ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Mehreen Boutique ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਬਹੁਤ ਹੀ ਪਿਆਰੇ ਪਿਆਰੇ ਹੈਂਡ ਵਰਕ ਦੇ ਡਾਰਕ ਮਜੰਟਾ ਤੇ ਔਰੇਂਜ ਕਲਰ ਦੇ ਉੱਤੇ ਬਹੁਤ ਸੋਹਣੇ ਦੋ ਬਣੇ ਹੋਏ ਨਵੇਂ ਨਵੇਂ ਡਿਜ਼ਾਈਨ। ਆਓ ਦੇਖਦੇ ਹਾਂ ਜੀ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਆਪਣੇ ਪੇਜ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਜੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸੂਟਾਂ ਦੀ ਫਾਈਨਲ ਲੁੱਕ ਦਿਖਾ ਸਕੀਏ। ਬਹੁਤ ਹੀ ਪਿਆਰੇ ਮੈਰਿਜ ਲਈ ਭੈਣ ਦੇ ਰੈਡੀ ਹੋਏ ਬਹੁਤ ਹੀ ਪਿਆਰੇ ਪਿਆਰੇ ਸੂਟ ਬਣੇ ਆ ਤੇ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ ਤੁਸੀਂ ਪਿਛਲਿਆਂ ਨੂੰ। ਇਸੇ ਤਰ੍ਹਾਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੋ। ਆਪਣੀਆਂ ਸ਼ਾਰਟ ਵੀਡੀਓਜ਼ ਨੂੰ ਜ਼ਰੂਰ ਦੇਖਿਆ ਕਰੋ, ਜਿਸ ਦੇ ਵਿੱਚ ਆਪਣੇ ਨਵੇਂ ਟ੍ਰੈਂਡਿੰਗ 'ਚ ਚੱਲ ਰਹੇ ਵਰਕ ਸੂਟ ਦਿਖਾਏ ਜਾਂਦੇ ਹਨ, ਤਾਂ ਉਹਨਾਂ ਤੋਂ ਤੁਸੀਂ ਦੇਖ ਕੇ ਆਪਣੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾ ਸਕਦੇ ਹੋ। ਆਪਣੇ ਵਰਕ ਬਹੁਤ ਹੀ ਬਜਟ ਫਰੈਂਡਲੀ ਹੁੰਦੇ ਆ। ਆਪਣੇ ਨਾਰਮਲ ਰੇਟ ਦੇ ਵਿੱਚ ਆਪਾਂ ਸੂਟ ਤਿਆਰ ਕਰਕੇ ਦਿੰਨੇ ਆ। ਹਾਂਜੀ, ਦੇਖਦੇ ਹਾਂ ਜੀ ਇਹਨਾਂ ਸੂਟਾਂ ਦੀ ਫਾਈਨਲ ਲੁੱਕ। ਹਾਂਜੀ, ਫਸਟ ਸੂਟ ਆਪਣਾ ਔਰੇਂਜ ਕਲਰ ਦਾ ਰਾਅ ਸਿਲਕ ਦਾ ਸਟੱਫ ਆ, ਜਿਸ ਦੇ ਉੱਤੇ ਬਹੁਤ ਸੋਹਣਾ ਘੇਰੇ ਦੇ ਉੱਤੇ ਹੈਂਡ ਵਰਕ ਦਾ ਡਿਜ਼ਾਈਨ ਹੈ। ਬਾਹਾਂ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਮਜੰਟਾ ਕਲਰ ਦਾ ਕੰਟਰਾਸਟ ਰੱਖ ਕੇ ਆਪਾਂ ਬਹੁਤ ਹੀ ਪਿਆਰਾ ਵਰਕ ਕੀਤਾ। ਬਾਹਾਂ ਤੇ ਨੀਚੇ ਲੈਸ ਲਗਾਈ ਹੈ ਕੱਟ ਵਾਲੀ। ਬਹੁਤ ਸੋਹਣਾ ਨੈਕ ਬਣ ਕੇ ਰੈਡੀ ਹੋਇਆ ਇਸ ਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਤੇ ਪੂਰਾ ਸਫਾਈ ਵਾਲਾ ਵਰਕ ਹੈ। ਸ਼ਰਟ ਦੇ ਉੱਤੇ, ਆਰਮਸ ਉੱਤੇ ਆਪਾਂ ਛੋਟੀ ਛੋਟੀ ਡਾਟ ਦੀ ਬੂਟੀ ਲਗਾਈ ਹੈ। ਬਹੁਤ ਸੋਹਣੀਆਂ ਆਰਮਸ ਬਣੀਆਂ, ਬਹੁਤ ਸੋਹਣਾ ਨੈਕ ਬਣ ਕੇ ਰੈਡੀ ਹੋਇਆ ਤੇ ਘੇਰਾ ਇਸ ਦਾ ਬਹੁਤ ਹੀ ਪਿਆਰਾ ਬਣਿਆ। ਸੇਮ ਇਸ ਦਾ ਸਲਵਾਰ ਦੇ ਉੱਤੇ ਵੀ ਵਰਕ ਹੈ। ਬਹੁਤ ਜ਼ਿਆਦਾ ਪਿਆਰਾ ਤੇ ਯੂਨੀਕ ਜਿਹਾ ਆਪਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਦੇਖ ਸਕਦੇ ਹੋ ਸਲਵਾਰ ਕਿੰਨੀ ਸੋਹਣੀ ਬਣੀ ਆ। ਪੌਂਚੇ ਦੇ ਉੱਤੇ ਬਹੁਤ ਹੀ ਸੋਹਣਾ ਵਰਕ ਹੋਇਆ ਤੇ ਛੋਟੀ ਛੋਟੀ ਬੂਟੀ ਲਗਾਈ ਆਪਾਂ। ਸੇਮ ਬਾਹਾਂ ਵਾਲਾ ਡਿਜ਼ਾਈਨ ਬਣਿਆ ਹੋਇਆ। ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ ਤੇ ਆਪਣਾ ਕਸਟਮਰ ਆਪਣੇ ਤੋਂ ਪੂਰਾ ਸੈਟੀਸਫਾਈ ਹੈ, ਕਿਉਂਕਿ ਸੂਟ ਦੀ ਲੁੱਕ ਬਹੁਤ ਹੀ ਜ਼ਿਆਦਾ ਪਿਆਰੀ ਬਣ ਕੇ ਰੈਡੀ ਹੋਈ ਹੈ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਇਸ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨਾ ਸਫਾਈ ਵਾਲਾ ਤੇ ਕਿੰਨਾ ਹੀ ਪਿਆਰਾ ਲੁੱਕ ਦੇ ਰਿਹਾ ਹੈ ਸੂਟ। ਫਾਈਨਲ ਲੁੱਕ ਤੁਸੀਂ ਫੁੱਲ ਸੂਟ ਦੀ ਦੇਖ ਸਕਦੇ ਹੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਆਪਣਾ ਨੈਕਸਟ ਰਾਅ ਸਿਲਕ ਦਾ ਮਜੰਟਾ ਕਲਰ ਦਾ ਸਟੱਫ ਆ, ਜਿਸ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਘੇਰੇ ਦੇ ਉੱਤੇ ਵਰਕ ਹੈ। ਸਲਵਾਰ ਦੇ ਉੱਤੇ ਆਪਾਂ ਬਹੁਤ ਹੀ ਪਿਆਰਾ ਵੇਲਾਂ ਬਣਾ ਕੇ ਨੀਚੇ ਬਾਰਡਰ ਬਹੁਤ ਸੋਹਣਾ ਵਰਕ ਕੀਤਾ। ਦੁਪੱਟਾ ਵੀ ਇਸ ਦਾ ਆਪਾਂ ਬਹੁਤ ਹੈਵੀ ਵਰਕ ਕੀਤਾ ਹੋਇਆ ਤੇ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਸਲੀਵਸ ਉੱਤੇ ਬਹੁਤ ਹੀ ਪਿਆਰਾ ਵਰਕ ਹੈ ਬਣਿਆ। ਘੇਰਾ ਇਸ ਦਾ ਫੁੱਲ ਹੈਵੀ ਰੈਡੀ ਹੋਇਆ। ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ।
ਤੇ ਇਸ ਦੇ ਆਪਾਂ ਬੈਕ ਸਾਈਡ ਤੇ ਵੀ ਘੇਰਾ ਤੇ ਛੋਟੀ ਛੋਟੀਆਂ ਬੂਟੀਆਂ ਆਪਾਂ ਇਸ ਦੇ ਉੱਤੇ ਡਿਜ਼ਾਈਨ ਕੀਤੀਆਂ। ਅੰਬੀਆਂ ਵਾਲਾ ਵਰਕ ਆ, ਨੀ ਵੇਲਸ ਬਣੀਆਂ ਹੋਈਆਂ, ਬਹੁਤ ਹੀ ਪਿਆਰਾ ਥ੍ਰੈਡ ਲੱਗਿਆ ਹੋਇਆ ਨਾਲ ਡਾਰਕ ਗ੍ਰੀਨ ਕਲਰ ਦਾ। ਬਹੁਤ ਜ਼ਿਆਦਾ ਸੂਟ ਹੈਵੀ ਬਣ ਕੇ ਰੈਡੀ ਹੋਇਆ। ਤੁਸੀਂ ਇਸ ਨੂੰ ਕਿਸੇ ਵੀ ਕਲਰ ਵਿੱਚ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਦਾਂ ਦੇ ਪਿਆਰੇ ਪਿਆਰੇ ਸੂਟ ਵੇਖਣ ਲਈ ਤੇ ਆਪਣੇ ਤੋਂ ਵਰਕ ਕਰਵਾਉਣ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਸਾਡੇ ਨੰਬਰ 8859662008 ਜਾਂ ਫਿਰ ਸਾਡੀ ਇੰਸਟਾਗ੍ਰਾਮ ਆਈਡੀ Mehreen Creation ਦੇ ਉੱਤੇ। ਆਪਾਂ ਤੁਹਾਡੇ ਲਈ ਨਵੇਂ ਤੋਂ ਨਵਾਂ ਡਿਜ਼ਾਈਨ ਲੈ ਕੇ ਹਾਜ਼ਰ ਹੁੰਦੇ ਹਾਂ ਆਪਣੇ ਇਸ YouTube ਦੇ ਪੇਜ ਤੇ। ਪਲੀਜ਼ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਆਪਾਂ ਤੁਹਾਡੇ ਲਈ ਨਵੇਂ-ਨਵੇਂ ਸੂਟਸ ਤੇ ਨਵੇਂ-ਨਵੇਂ ਡਿਜ਼ਾਈਨ ਲੈ ਕੇ ਹਾਜ਼ਰ ਹੋਈਏ। ਬਹੁਤ ਹੀ ਬਜਟ ਫਰੈਂਡਲੀ ਆਪਣਾ ਵਰਕ ਹੁੰਦਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।